ਮੀਰੀ ਪੀਰੀ ਦੇ ਮਾਲਕ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ, ਜਿਨ੍ਹਾਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਦਮਦਮਾ ਸਾਹਿਬ ਜੀ ਵਿਖੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੱਲੋਂ ਪ੍ਰਗਟ ਕੀਤੇ ਹੋਏ ਖਾਲਸੇ ਨੂੰ ਬੜੇ ਹੀ ਅਦਬ ਸਤਿਕਾਰ ਭਾਵਨਾ ਪਿਆਰ ਦੇ ਨਾਲ ਯਾਦ ਕਰਦੇ ਹੋਏ ਆਪ ਸਾਰੀ ਸੰਗਤ ਸੰਗਤ ਰੂਪ ਦੇ ਅੰਦਰ, ਜਿਨ੍ਹਾਂ ਦੇ ਅੰਦਰ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ, ਅਤੀ ਸਤਿਕਾਰਯੋਗ ਟੀਚਰ ਸਾਹਿਬਾਨ, ਮੇਰੇ ਪਿਆਰੇ ਸਾਥੀ ਪ੍ਰਚਾਰਕ ਵੀਰ, ਕਵੀਸ਼ਰ ਵੀਰ ਅਤੇ ਆਪ ਸਾਰੇ ਬੱਚੇ ਗੁਰੂ ਦੀ ਹਜ਼ੂਰੀ ਦੇ ਅੰਦਰ ਸੰਗਤ ਰੂਪ ਵਿੱਚ ਸਜੇ ਹੋ। ਆਓ ਸਾਰੇ ਹੀ ਰਸਨਾ ਨੂੰ ਕਰੀਏ ਪਵਿੱਤਰ, ਦੋਵੇਂ ਹੱਥ ਜੋੜ ਕੇ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਜਿੱਥੇ ਖਾਲਸੇ ਦੇ ਪ੍ਰਗਟ ਦਿਹਾੜੇ ਨੂੰ ਮਨਾਉਣ ਦੇ ਲਈ ਸਾਨੂੰ ਸਾਰਿਆਂ ਨੂੰ ਸੁਚੇਤ ਕੀਤਾ ਹੈ, ਉੱਥੇ ਇੱਕ ਬੇਨਤੀ ਆਪ ਸੰਗਤ ਨੂੰ ਮੈਂ ਜ਼ਰੂਰ ਕਰਾਂਗਾ। ਬੜੀ ਪਿਆਰੀ ਉਦਾਹਰਣ ਹੈ ਜੀ। ਪਿਛਲੇ ਸਮੇਂ ਦੇ ਦਰਮਿਆਨ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਲੈ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀ ਤੱਕ ਕਿੰਨੇ ਪਾਤਸ਼ਾਹ ਹੋਏ ਜੀ? ਪਹਿਲੇ ਪਾਤਸ਼ਾਹ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀ ਤੱਕ ਕਿੰਨੇ ਗੁਰੂ ਹੋ ਗਏ ਜੀ? ਨੌ। ਨੌ ਗੁਰੂ ਸਾਹਿਬ ਜੀ ਤੱਕ ਚਰਨ ਪਹੁਲ ਦਿੱਤੀ ਜਾਂਦੀ ਸੀ ਜੀ। ਚਰਨ ਪਹੁਲ ਦੇ ਕੇ ਸਿੱਖਾਂ ਨੂੰ ਸਿੱਖ ਬਣਾਇਆ ਜਾਂਦਾ ਸੀ ਜੀ, ਜਿਹੜਾ ਵੀ ਗੁਰੂ ਦੀ ਸ਼ਰਨ ਦੇ ਵਿੱਚ ਆਉਂਦਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਖਾਲਸੇ ਦਾ ਰੂਪ ਦੇਣ ਦੇ ਲਈ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਖੰਡੇ ਦੀ ਪੌਲ ਬਖਸ਼ਿਸ਼ ਕੀਤੀ। ਬੱਚੀ ਨੇ ਬੜੇ ਪਿਆਰ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਇੱਕ ਸੁਨੇਹਾ ਦਿੱਤਾ ਹੈ ਪਤਾਸਿਆਂ ਦੇ ਰੂਪ ਦੇ ਵਿੱਚ, ਕਿ ਪਤਾਸਿਆਂ ਦਾ ਸੁਨੇਹਾ ਕੀ ਹੈ? ਆਪਣੇ ਆਪ ਨੂੰ ਪਾਣੀ ਦੇ ਵਿੱਚ ਘੋਲ ਲੈਣਾ, ਪਾਣੀ ਵਰਗਾ ਹੀ ਹੋ ਜਾਣਾ। ਪਾਣੀ ਵਿੱਚੋਂ ਕਦੀ ਵੀ ਪਤਾਸੇ ਨੂੰ ਵੱਖ ਨਹੀਂ ਕੀਤਾ ਜਾ ਸਕਦਾ। ਇੱਕ ਹੋਰ ਉਦਾਹਰਣ ਦਿੱਤੀ ਸੀ ਬੱਚੀ ਨੇ ਕਿ ਪਤਾਸੇ ਵੱਖ-ਵੱਖ ਆਕਾਰ ਦੇ ਨੇ। ਉੱਥੇ ਇਹ ਨੁਕਤਾ ਚੇਤੇ ਰੱਖਿਓ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਪਤਾਸੇ ਹੀ ਕਿਉਂ ਪਾਏ ਤੇ ਪਤਾਸੇ ਵੱਖ-ਵੱਖ ਆਕਾਰ ਦੇ ਹੁੰਦੇ ਨੇ ਤੇ ਉਹ ਇੱਕ ਕਿਵੇਂ ਹੋ ਜਾਂਦੇ ਨੇ। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਸਾਨੂੰ ਜਾਤਾਂ ਤੋਂ, ਵਰਣਾਂ ਤੋਂ, ਵੰਡਾਂ ਤੋਂ, ਫਿਰ ਬੇਨਤੀ ਨੂੰ ਸੁਣਿਓ ਜੀ, ਜਾਤਾਂ ਤੋਂ, ਵਰਣਾਂ ਤੋਂ, ਵੰਡਾਂ ਤੋਂ ਮੁਕਾ ਕੇ ਸਾਨੂੰ ਇੱਕ ਕਰ ਦਿੱਤਾ ਜੀ। ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਖਾਲਸੇ ਨੂੰ ਪ੍ਰਗਟ ਕਰਨ ਸਮੇਂ ਸ਼ਮਸ਼ੀਰ ਨੂੰ ਬੇਮਿਆਨ ਕਰਕੇ ਪੰਜ ਸੀਸ ਦੀ ਮੰਗ ਕੀਤੀ, ਉਹਨਾਂ ਪੰਜ ਸੀਸ ਦੀ ਮੰਗ ਕਰਨ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦੇ ਸਨਮੁਖ ਸਭ ਤੋਂ ਪਹਿਲਾਂ ਆਉਣ ਵਾਲੇ ਭਾਈ, ਜ਼ੋਰ ਦੀ ਬੋਲੋ ਜੀ, ਸਭ ਤੋਂ ਪਹਿਲਾਂ ਸੀਸ ਦੇਣ ਵਾਲੇ ਭਾਈ ਤੁਹਾਨੂੰ ਸਾਰਿਆਂ ਨੂੰ ਪੰਜਾਂ ਪਿਆਰਿਆਂ ਦੇ ਨਾਮ ਚੇਤੇ ਨੇ ਨਾ ਪੁੱਤ? ਗੱਜ ਕੇ ਬੋਲੋ ਫਿਰ। ਪਹਿਲੇ ਪਿਆਰੇ ਭਾਈ ਦਇਆ ਸਿੰਘ ਜੀ ਨੇ ਸਭ ਤੋਂ ਪਹਿਲਾਂ ਸੀਸ ਦਿੱਤਾ ਜੀ। ਭਾਈ ਦਇਆ ਸਿੰਘ ਜੀ ਨੇ ਸੀਸ ਦਿੱਤਾ। ਇਤਿਹਾਸਕਾਰ ਅਤੇ ਫਿਲਾਸਫਰ ਇਸ ਗੱਲ ਨੂੰ ਬਿਆਨ ਕਰਦੇ ਨੇ ਜੀ, ਭਾਈ ਦਇਆ ਸਿੰਘ ਤੋਂ ਲੈ ਕੇ ਭਾਈ ਧਰਮ ਸਿੰਘ ਤੱਕ, ਖਿਮਾ ਕਰਿਓ ਜੀ, ਮੈਂ ਤੁਹਾਡੇ ਨਾਲ ਉਹਨਾਂ ਦੇ ਜਾਤ ਮਜ਼ਹਬ ਦੀ ਵਿਚਾਰ ਸਾਂਝੀ ਨਹੀਂ ਕਰਾਂਗਾ, ਕਿਉਂਕਿ ਸਤਿਗੁਰੂ ਜੀ ਨੇ ਇਹੀ ਜਾਤ ਪਾਤ ਤੇ ਖਤਮ ਕੀਤੀ ਹੈ। ਹੁਣ ਪਤਾਸੇ ਦੀ ਗੱਲ ਕਰੀਏ, ਕੋਈ ਨਿੱਕਾ ਹੈ, ਕੋਈ ਵੱਡਾ ਹੈ, ਕੋਈ ਨੋਕਦਾਰ ਹੈ, ਕੋਈ ਗੋਲ ਹੈ। ਕਦੀ ਪਤਾਸੇ ਲਿਆ ਕੇ ਵੇਖਿਓ ਜੀ, ਉਹਨਾਂ ਦਾ ਆਕਾਰ ਸਾਰਿਆਂ ਦਾ ਵੱਖੋ ਵੱਖਰਾ, ਪਰ ਜਦੋਂ ਉਹ ਪਤਾਸੇ ਪਾਣੀ ਵਿੱਚ ਪਾਏ ਜਾਂਦੇ ਨੇ, ਸਾਰੇ ਇੱਕ ਹੋ ਜਾਂਦੇ ਨੇ, ਪਾਣੀ ਦੇ ਵਿੱਚ ਸਮਾ ਜਾਂਦੇ ਨੇ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਊਚ ਨੀਚ ਜਾਤ ਪਾਤ ਵਰਨ ਵੰਡ ਸਾਰੀ ਮੁਕਾ ਦਿੱਤੀ ਜੀ। ਸਾਰੀ ਮੁਕਾ ਕੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਖਾਲਸੇ ਨੂੰ ਪ੍ਰਗਟ ਕੀਤਾ। ਕਿਹਨਾਂ ਨੂੰ ਪ੍ਰਗਟ ਕੀਤਾ ਜੀ? ਜ਼ੋਰ ਦੀ ਬੋਲੋ ਜੀ, ਕਿਹਨਾਂ ਨੂੰ ਜੀ? ਖਾਲਸੇ ਨੂੰ ਪ੍ਰਗਟ ਕੀਤਾ ਜੀ। ਤੇ ਖਾਲਸੇ ਨੂੰ ਪ੍ਰਗਟ ਕਰਨ ਤੋਂ ਬਾਅਦ, ਮੈਨੂੰ ਖਿਮਾ ਕਰਿਓ, ਕਈਆਂ ਦਾ ਮੰਨਣਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੋਤੀ ਜੋਤ ਸਮਾ ਗਏ ਨੇ, ਪਰ ਪਾਤਸ਼ਾਹ ਜੀ ਦੇ ਜਿਹੜੇ ਬਚਨ ਨੇ ਆਪਾਂ ਸਾਰੇ ਪੜ੍ਹਦੇ ਹਾਂ, ਤੇ ਮੈਂ ਅਕਸਰ ਤੁਹਾਡੇ ਸਕੂਲ ਵਿੱਚ ਵੀ ਆ ਕੇ ਸੁਣਿਆ, ਪ੍ਰਿੰਸੀਪਲ ਸਾਹਿਬਾਨ ਤੁਹਾਨੂੰ ਚੇਤੇ ਕਰਾਉਂਦੇ ਰਹਿੰਦੇ ਨੇ, ਖਾਲਸਾ ਮੇਰੋ ਰੂਪ ਹੈ, ਖਾਲਸੇ ਮੈਂ ਹੋ ਕਰੋ ਨਿਵਾਸ। ਜ਼ੋਰ ਦੀ ਬੋਲੋ ਜੀ, ਖਾਲਸਾ ਮੇਰੋ ਰੂਪ ਹੈ, ਖਾਲਸੇ ਮੈਂ ਹੋ। ਹੁਣ ਇਸ ਪੰਕਤੀ ਦੇ ਅਰਥ ਕਰੀਏ ਨਾ ਜੀ, ਤੇ ਇਸ ਪੰਕਤੀ ਦੇ ਅਰਥ ਬਿਲਕੁਲ ਸਪਸ਼ਟ ਨੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖਾਲਸੇ ਨੂੰ ਖਾਸ ਰੂਪ ਦੇ ਕੇ ਤੇ ਫਿਰ ਨਿਵਾਸ ਵੀ ਆਪਣਾ ਕਿੱਥੇ ਕਰ ਲਿਆ ਜੀ? ਖਾਲਸੇ ਦੇ ਵਿੱਚ। ਫਿਰ ਆਪਾਂ ਕਿੱਦਾਂ ਕਹਿ ਦਈਏ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੋਤੀ ਜੋਤ ਸਮਾ ਗਏ ਨੇ ਤੇ ਦੁਨੀਆ ਦੇ ਅੰਦਰ ਅੱਜ ਮੌਜੂਦ ਨਹੀਂ? ਪਾਤਸ਼ਾਹ ਜੀ ਜਦੋਂ ਇਸ ਸੰਸਾਰ ਨੂੰ ਸਰੀਰ ਰੂਪੀ ਚੋਲਾ ਛੱਡ ਕੇ ਤੁਰਨ ਲੱਗੇ ਨੇ, ਤੇ ਸਤਿਗੁਰੂ ਜੀ ਨੇ ਸਿੱਖਾਂ ਨੂੰ ਅਸੀਸ ਦਿੱਤੀ ਸੀ, ਭਾਈ ਜੇ ਗੁਰੂ ਦੇ ਦਰਸ਼ਨ ਕਰਨੇ ਨੇ, ਗੁਰੂ ਨੂੰ ਮਿਲਣਾ ਹੈ, ਤੇ ਫਿਰ ਸਾਬਤ ਸੂਰਤ ਸਿੱਖ ਦੇ ਵਿੱਚੋਂ ਗੁਰੂ ਦੇ ਦੀਦਾਰ ਹੋਣਗੇ, ਪੰਜਾਂ ਪਿਆਰਿਆਂ ਦੇ ਵਿੱਚੋਂ ਗੁਰੂ ਦੇ ਦੀਦਾਰ ਹੋਣਗੇ, ਕਿਉਂਕਿ ਸਤਿਗੁਰੂ ਜੀ ਇਹ ਗੱਲ ਲਿਖ ਕੇ ਦੇ ਗਏ ਨੇ, ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਸਤਿਗੁਰੂ ਕਹਿੰਦੇ ਜਦੋਂ ਇਹ ਖਾਲਸਾ ਨਿਆਰਾ ਹੈ, ਗੁਰੂ ਦੇ ਆਸ਼ੇ ਅਨੁਸਾਰ ਜੀਵਨ ਜਿਉਂਦਾ ਹੈ, ਓਨਾ ਚਿਰ ਤੱਕ ਤੇਜ ਪ੍ਰਤਾਪ ਗੁਰੂ ਦਾ ਸਾਰਾ ਹੈ। ਤੇ ਜਦੋਂ ਗੁਰੂ ਨੂੰ ਛੱਡ ਕੇ ਤੇ ਖਾਲਸਾ ਕਿਤੇ ਹੋਰ ਤੁਰਿਆ ਫਿਰਦਾ ਹੈ, ਕਿਤੇ ਮੱਥੇ ਟੇਕਦਾ ਹੈ, ਕਿਤੇ ਪੀਰ ਪੈਗੰਬਰ ਮੜ੍ਹੀ ਮਸਾਣ ਜਿੱਥੇ ਵੀ ਮੰਨਦਾ ਹੈ ਜੀ, ਸਤਿਗੁਰੂ ਨੇ ਫਿਰ ਉਹ ਵੀ ਲਿਖ ਕੇ ਦਿੱਤਾ ਹੈ, ਜਬ ਇਹ ਗਹੈ ਵਿਪਰਨ ਕੀ ਰੀਤ, ਮੈਂ ਨਾ ਕਰੋ ਇਨਕੀ ਪ੍ਰਤੀਤ। ਮੈਂ ਆਰੰਭਤਾ ਕੀਤੀ ਸੀ ਜੀ ਚਰਨ ਪਹੁਲ ਤੋਂ, ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਤੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀ ਤੱਕ ਨੌ ਗੁਰੂਆਂ ਤੱਕ ਚਰਨ ਪਹੁਲ ਦਿੱਤੀ ਜਾਂਦੀ ਰਹੀ। ਤੇ ਜਿਹੜਾ ਵੀ ਸਿੱਖ ਚਰਨ ਪਹੁਲ ਪ੍ਰਾਪਤ ਕਰਦਾ ਸੀ ਨਾ ਜੀ, ਉਹਨੂੰ ਕਿਹਾ ਜਾਂਦਾ ਸੀ ਗੁਰੂ ਨਾਨਕ ਦੇਵ ਜੀ ਦਾ ਸਿੱਖ। ਕਿਹਨਾਂ ਦਾ ਸਿੱਖ ਜੀ?
ਗੁਰੂ ਨਾਨਕ ਦੇਵ ਜੀ ਦਾ ਸਿੱਖ। ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਖਾਲਸੇ ਨੂੰ ਪ੍ਰਗਟ ਕੀਤਾ, ਹੁਣ ਪ੍ਰਗਟ ਕਰਨ ਦਾ ਭਾਵ ਪਤਾ ਕੀ ਹੁੰਦਾ ਹੈ ਜੀ? ਕਿ ਪਹਿਲਾਂ ਵੀ ਖਾਲਸਾ ਮੌਜੂਦ ਹੈ, ਪਰ ਖਾਲਸੇ ਨੂੰ ਪ੍ਰਗਟ ਕਿਹਨੇ ਕੀਤਾ ਜੀ? ਜ਼ੋਰ ਦੀ ਬੋਲੋ ਜੀ, ਖਾਲਸੇ ਨੂੰ ਪ੍ਰਗਟ ਕਿਹਨੇ ਕੀਤਾ ਜੀ? ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਹੁਣ ਇਹ ਗੱਲ ਖਿਆਲ ਵਿੱਚ ਰੱਖੋ ਕਿ ਸਾਡੇ ਕੋਲ ਕੇਸ ਕੀ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਿੱਤੇ ਨੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਭਾਵੇਂ ਕੋਈ ਹਿੰਦੂ ਬੱਚਾ ਹੈ, ਮੁਸਲਮਾਨ ਹੈ, ਈਸਾਈ ਬੱਚਾ ਹੈ, ਜੇ ਉਹਦੇ ਕੇਸ ਕਤਲ ਨਾ ਕੀਤੇ ਜਾਣ, ਫਿਰ ਕੀ ਬਣੇਗਾ? ਸਿਰ ਦੇ ਉੱਤੇ ਕੀ ਬਣੇਗਾ ਜੀ? ਜੂੜਾ ਬਣੇਗਾ ਨਾ ਜੀ? ਜੇ ਕਿਸੇ ਬੱਚੇ ਦੇ ਕੇਸ ਕਤਲ ਨਾ ਕੀਤੇ ਜਾਣ, ਕੀ ਬਣੇਗਾ ਜੀ? ਜੂੜਾ ਬਣੇਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਇਹੀ ਚੇਤੇ ਕਰਾਤਾ। ਸਾਹਿਬ ਕਹਿੰਦੇ, ਇਹ ਤੁਹਾਡਾ ਖਾਸ ਰੂਪ ਹੈ, ਇਹ ਤੁਹਾਡਾ ਅਸਲ ਰੂਪ ਹੈ ਤੇ ਅਸਲ ਰੂਪ ਵਿੱਚ ਹੀ ਰਹਿਣਾ। ਕੇਸ ਕਤਲ ਨਹੀਂ ਕਰਾਉਣੇ। ਇੱਕ ਹੋਰ ਬੜੀ ਪਿਆਰੀ ਉਦਾਹਰਣ ਹੈ ਜੀ। ਹੁਣ ਤੁਸੀਂ ਸਾਰੇ ਸਕੂਲ ਆਉਂਦੇ ਹੋ ਨਾ ਜੀ, ਤੁਸੀਂ ਹੁਣ ਆਹ ਨਵਾਂ ਸੈਸ਼ਨ ਸ਼ੁਰੂ ਹੋਇਆ ਹੈ, ਐਡਮਿਸ਼ਨ ਕਰਵਾਈ ਹੈ। ਜੇ ਸਿਰਫ ਤੁਸੀਂ ਕਲਾਸਾਂ ਲਾਓ, ਜੇ ਸਿਰਫ ਤੁਸੀਂ, ਜ਼ੋਰ ਦੀ ਬੋਲੋ, ਜੇ ਸਿਰਫ ਤੁਸੀਂ ਕਲਾਸਾਂ ਲਾਓ, ਕੇਵਲ ਪੜ੍ਹਾਈ ਕਰੋ, ਐਗਜ਼ਾਮ ਵੀ ਦੇ ਦਿਓ, ਕੀ ਤੁਹਾਨੂੰ ਡਿਗਰੀ ਮਿਲ ਜਾਏਗੀ? ਫਿਰ ਬੇਨਤੀ ਹੈ, ਐਡਮਿਸ਼ਨ ਨਹੀਂ ਕਰਾਉਣਾ, ਐਡਮਿਸ਼ਨ ਨਹੀਂ ਕਰਾਉਣਾ, ਸਿਰਫ ਪੜ੍ਹਾਈ ਕਰਨੀ ਹੈ, ਸਿਰਫ। ਕੀ ਡਿਗਰੀ ਮਿਲੇਗੀ? ਜ਼ੋਰ ਦੀ ਬੋਲੋ, ਮਿਲੇਗੀ? ਕੀ ਤੁਸੀਂ ਕਲਾਸ ਅਬਵ ਕਰ ਸਕਦੇ ਹੋ? ਪਾਸ ਕਰ ਸਕਦੇ ਹੋ? ਹਾਂਜੀ, ਕਿਉਂ? ਜ਼ੋਰ ਦੀ ਬੋਲੋ। ਕਿਉਂਕਿ ਆਪਾਂ ਐਡਮਿਸ਼ਨ ਨਹੀਂ ਲਿਆ। ਸਿੱਖੀ ਦੇ ਘਰ ਦੇ ਅੰਦਰ ਵੀ ਇਹ ਐਡਮਿਸ਼ਨ ਹੈ ਜੀ। ਸਿੱਖੀ ਦੇ ਘਰ ਦੇ ਵਿੱਚ ਇਹ ਕੀ ਹੈ? ਐਡਮਿਸ਼ਨ ਹੈ। ਇਹ ਐਡਮਿਸ਼ਨ ਹੈ ਕਿ ਖਾਲਸੇ ਦੀ ਪਰੰਪਰਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਖਾਲਸੇ ਨੂੰ ਪ੍ਰਗਟ ਕਰਨ ਸਮੇਂ ਜਿਵੇਂ ਖੰਡੇ ਦੀ ਪੌਲ ਤਿਆਰ ਕਰਦੇ ਨੇ ਮੌਜੂਦਾ ਸਮੇਂ ਦੇ ਅੰਦਰ ਵੀ, ਉਸੇ ਪ੍ਰਕਾਰ ਦੇ ਨਾਲ ਸਤਿਗੁਰੂ ਜੀ ਨੇ ਇਹ ਪੰਜਾਂ ਨੂੰ ਅਸੀਸ ਦਿੱਤੀ ਹੈ ਕਿ ਪੰਜ ਪਿਆਰੇ ਸਾਹਿਬਾਨ ਖੰਡੇ ਦੀ ਪੌਲ ਤਿਆਰ ਕਰਦੇ ਨੇ, ਜਿਨ੍ਹਾਂ ਨੂੰ ਛਕਾਉਂਦੇ ਨੇ, ਉਹ ਕੀ ਬਣ ਜਾਂਦੇ ਨੇ ਜੀ? ਹਾਂਜੀ, ਸਿੱਖ। ਉਹ ਕੀ ਬਣਦੇ ਨੇ? ਇਹ ਐਡਮਿਸ਼ਨ ਹੈ ਜੀ, ਇਹ ਸਿਰਫ ਐਡਮਿਸ਼ਨ ਹੈ। ਹੁਣ ਜਿਵੇਂ ਤੁਸੀਂ ਨਵੀਂ ਨਵੀਂ ਕਲਾਸ ਦੇ ਵਿੱਚ ਐਡਮਿਸ਼ਨ ਲਿਆ, ਉਸ ਕਲਾਸ ਵਿੱਚ ਹੁਣ ਤੁਸੀਂ ਕਲਾਸਾਂ ਲਾਉਣੀਆਂ ਨੇ, ਪੜ੍ਹਾਈ ਕਰਨੀ ਹੈ, ਬੁੱਕਸ ਪੜ੍ਹਨੀਆਂ ਨੇ, ਤੁਹਾਡੇ ਟੀਚਰ ਸਾਹਿਬਾਨ ਜੀ ਨੇ ਤੁਹਾਨੂੰ ਉਸ ਕਲਾਸ ਦੇ ਅਕੋਰਡਿੰਗ ਹੀ ਕੁਝ ਨਾ ਕੁਝ ਸਿਲੇਬਸ ਵੱਖਰੇ ਤੌਰ ਤੇ ਵੀ ਕਰਾਉਣਾ ਬੁੱਕਸ ਤੋਂ ਇਲਾਵਾ। ਉਸ ਤੋਂ ਬਾਅਦ ਤੁਹਾਡੇ ਐਗਜ਼ਾਮ ਹੋਣੇ ਨੇ। ਐਗਜ਼ਾਮ ਤੋਂ ਬਾਅਦ ਫਿਰ ਤੁਸੀਂ ਜਦੋਂ ਪਾਸ ਹੋਣਾ ਹੈ, ਤੇ ਫਿਰ ਅਗਲੀ ਕਲਾਸ ਵਿੱਚ ਜਾਣਾ ਹੈ। ਪਰ ਉਹਦੇ ਵਾਸਤੇ ਸਭ ਤੋਂ ਪਹਿਲਾਂ ਕੀ ਲੈਣਾ ਪਵੇਗਾ? ਐਡਮਿਸ਼ਨ। ਐਡਮਿਸ਼ਨ ਕੀ ਹੈ?
ਅੰਮ੍ਰਿਤ ਦੀ ਦਾਤ। ਐਡਮਿਸ਼ਨ ਕੀ ਹੈ ਜੀ? ਅੰਮ੍ਰਿਤ ਛਕਣਾ, ਖਾਲਸੇ ਨੂੰ ਪ੍ਰਗਟ ਕਰਨਾ, ਖਾਲਸੇ ਨੂੰ ਸਿੱਖੀ ਸਰੂਪ ਦੇ ਵਿੱਚ ਲੈ ਕੇ ਆਉਣਾ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਐਡਮਿਸ਼ਨ ਆਰੰਭ ਕੀਤਾ ਜੀ। ਤੇ ਐਡਮਿਸ਼ਨ ਤੋਂ ਬਾਅਦ ਜਿਵੇਂ ਤੁਸੀਂ ਕਲਾਸਾਂ ਲਾਉਂਦੇ ਹੋ ਨਾ ਜੀ, ਫਿਰ ਖਾਲਸੇ ਦੀਆਂ ਕਲਾਸਾਂ ਲੱਗਦੀਆਂ ਨੇ। ਅੰਮ੍ਰਿਤ ਵੇਲੇ ਲੱਗਦੀ ਹੈ, ਸੰਧਿਆ ਵੇਲੇ ਲੱਗਦੀ ਹੈ, ਸੌਣ ਵੇਲੇ ਲੱਗਦੀ ਹੈ, ਉਹਦੇ ਜੀਵਨ ਦੇ ਵਿੱਚ, ਉਹਦੇ ਆਚਰਣ ਦੇ ਵਿੱਚ ਲੱਗਦੀ ਹੈ ਉਹ ਕਲਾਸ। ਉਹ ਕਲਾਸ ਕਿਹੜੀ ਹੈ ਜੀ? ਅੰਮ੍ਰਿਤ ਵੇਲੇ ਦਾ ਨਿਤਨੇਮ, ਸੰਧਿਆ ਵੇਲੇ ਦਾ ਨਿਤਨੇਮ, ਸੌਣ ਵੇਲੇ ਦਾ ਨਿਤਨੇਮ, ਉਹਦਾ ਆਪਣਾ ਆਚਰਣ ਕਿ ਕਿਵੇਂ ਦਾ ਹੈ, ਸੱਚਾ ਹੈ, ਝੂਠਾ ਹੈ, ਉਹ ਸਾਰਾ ਕੁਝ ਉਹਦੀ ਐਡਮਿਸ਼ਨ ਤੋਂ ਬਾਅਦ ਦੀ ਕਲਾਸਾਂ ਨੇ। ਤੇ ਕਲਾਸਾਂ ਤੋਂ ਬਾਅਦ ਫਿਰ ਐਗਜ਼ਾਮ ਵੀ ਨੇ। ਸਾਰਿਆਂ ਨੂੰ ਬੇਨਤੀ ਹੈ ਭਾਈ, ਜਿਨ੍ਹਾਂ ਜਿਨ੍ਹਾਂ ਬੱਚਿਆਂ ਨੇ ਅਜੇ ਤੱਕ ਐਡਮਿਸ਼ਨ, ਜ਼ੋਰ ਦੀ ਬੋਲੋ ਜੀ, ਐਡਮਿਸ਼ਨ ਨਹੀਂ ਲਿਆ, ਜਿਹੜੇ ਸਿੱਖ ਪਰਿਵਾਰਾਂ ਦੇ ਅੰਦਰ, ਘਰਾਂ ਦੇ ਅੰਦਰ ਜਨਮ ਲੈ ਚੁੱਕੇ ਨੇ, ਫਿਰ ਬੇਨਤੀ ਹੈ ਜੀ, ਕਿਉਂਕਿ ਮੈਨੂੰ ਪਤਾ ਹੈ ਆਪਣੇ ਇਸ ਸਕੂਲ ਦੇ ਵਿੱਚ ਸਾਰੇ ਹੀ ਕਮਿਊਨਿਟੀ, ਸਾਰੇ ਬੱਚੇ ਆਉਂਦੇ ਨੇ ਜੀ, ਪਰ ਜਿਹੜੇ ਸਿੱਖ ਬੱਚੇ ਸਿੱਖਾਂ ਦੇ ਘਰਾਂ ਦੇ ਵਿੱਚ ਜਨਮ ਲਿਆ ਜਿਨ੍ਹਾਂ ਨੇ, ਉਹਨਾਂ ਨੂੰ ਖਾਸ ਕਰ ਬੇਨਤੀ ਹੈ ਭਾਈ, ਜ਼ਰੂਰ ਇਹ ਐਡਮਿਸ਼ਨ ਲਓ, ਅੰਮ੍ਰਿਤ ਦੀ ਦਾਤ ਪ੍ਰਾਪਤ ਕਰੋ। ਤੁਹਾਡੇ ਤੇ ਸਕੂਲ ਦੇ ਅੰਦਰ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ ਵਾਲੇ ਬੱਚੇ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਬਹੁਤ ਵੱਡਾ ਸਹਿਯੋਗ ਵੀ ਕੀਤਾ ਜਾਂਦਾ, ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ, ਮੈਨੂੰ ਕਹਿਣ ਦੀ ਲੋੜ ਨਹੀਂ ਜੀ। ਵਜ਼ੀਫੇ ਰੂਪ ਦੇ ਵਿੱਚ ਜਿਹੜਾ ਸਹਿਯੋਗ ਕੀਤਾ ਜਾਂਦਾ। ਭਾਈ ਸਾਰਿਆਂ ਨੂੰ ਬੇਨਤੀ ਹੈ, ਜਿਨ੍ਹਾਂ ਬੱਚਿਆਂ ਨੇ ਅਜੇ ਤੱਕ ਅੰਮ੍ਰਿਤ ਦੀ ਦਾਤ ਨਹੀਂ ਲਈ, ਉਹ ਵੀ ਐਡਮਿਸ਼ਨ ਲੈ ਕੇ ਅੰਮ੍ਰਿਤ ਦੀ ਦਾਤ ਲੈ ਕੇ ਗੁਰੂ ਵਾਲੇ ਬਣੋ। ਆਉਣ ਵਾਲੀ 14 ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਵੱਡੇ ਪੱਧਰ ਦੇ ਉੱਤੇ ਅੰਮ੍ਰਿਤ ਸੰਚਾਰ ਕਰਵਾਇਆ ਜਾ ਰਿਹਾ ਹੈ। ਅੰਮ੍ਰਿਤ ਸੰਚਾਰ ਦੇ ਅੰਦਰ ਜਿਤਨੇ ਵੀ ਬੱਚੇ, ਜਿਤਨੇ ਵੀ ਜੀ ਸ਼ਾਮਲ ਹੋਣਗੇ, ਸਾਰਿਆਂ ਨੂੰ ਹੀ ਧਰਮ ਪ੍ਰਚਾਰ ਕਮੇਟੀ ਦੇ ਵੱਲੋਂ ਕਕਾਰ ਭੇਟਾ ਰਹਿਤ ਦਿੱਤੇ ਜਾਣਗੇ। ਜਿਵੇਂ ਤੁਹਾਨੂੰ ਸਕੂਲਾਂ ਦੇ ਵਿੱਚ ਸਰਟੀਫਿਕੇਟ ਦੀ ਲੋੜ ਪੈਂਦੀ ਹੈ, ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਪ੍ਰਾਪਤ ਹੋਵੇਗਾ। ਸਾਰਿਆਂ ਬੱਚਿਆਂ ਦਾ ਧੰਨਵਾਦ। ਸਾਰੇ ਬੱਚਿਆਂ ਨੂੰ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦੇ ਵੱਲੋਂ ਪ੍ਰਗਟ ਕੀਤੇ ਖਾਲਸੇ ਦੇ ਪ੍ਰਗਟ ਦਿਹਾੜੇ ਦੀਆਂ ਮੈਂ ਫਿਰ ਬੇਨਤੀ ਕਰਾਂਗਾ, ਜਨਮ ਦਿਹਾੜਾ ਨਹੀਂ ਹੈ ਖਾਲਸੇ ਦਾ, ਖਾਲਸੇ ਦਾ ਪ੍ਰਗਟ ਦਿਹਾੜਾ ਹੈ। ਕਿਉਂਕਿ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦੇ ਪਰਥਾਏ ਵੀ ਭਾਈ ਗੁਰਦਾਸ ਜੀ ਦੇ ਬਚਨ ਪੜ੍ਹਦੇ ਆ, ਸਤਿਗੁਰ ਨਾਨਕ ਪ੍ਰਗਟਿਆ, ਖਾਲਸਾ ਵੀ ਪ੍ਰਗਟ ਹੈ, ਗੁਰੂ ਵੀ ਪ੍ਰਗਟ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਵੀ ਪ੍ਰਗਟ ਨੇ। ਆਪਾਂ ਪੜ੍ਹਦੇ ਹਾਂ ਨਾ ਜੀ, ਪ੍ਰਗਟ ਗੁਰਾਂ ਕੀ ਪ੍ਰਗਟ ਹੈ ਜੀ। ਗੁਰੂ ਕਿਰਪਾ ਕਰੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਦੇ ਦਿਨ ਹੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਜੋਤੀ ਜੋਤ ਸਮਾਏ ਨੇ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਗਈ। ਆਪ ਸਾਰੀ ਸੰਗਤ ਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਦੀ ਵੀ ਬਹੁਤ ਬਹੁਤ ਵਧਾਈਆਂ। ਅਤੀ ਸਤਿਕਾਰਯੋਗ ਸਾਡੇ ਪ੍ਰਿੰਸੀਪਲ ਸਾਹਿਬਾਨ ਭਾਈ ਹਰਪ੍ਰੀਤ ਸਿੰਘ ਜੀ, ਸਮੂਹ ਸਟਾਫ, ਸਮੂਹ ਟੀਚਰ ਸਾਹਿਬਾਨ ਅਤੇ ਪਿਆਰੇ ਬੱਚੇ, ਮੇਰੇ ਨਾਲ ਬਹੁਤ ਸਤਿਕਾਰਯੋਗ ਭਾਈ ਗੁਰਭੇਜ ਸਿੰਘ ਜੀ, ਸਾਡੇ ਬਹੁਤ ਹੀ ਸੀਨੀਅਰ ਪ੍ਰਚਾਰਕ, ਜੋ ਇਸ ਇਲਾਕੇ ਦੇ ਅੰਦਰ ਸੀਨੀਅਰ ਪ੍ਰਚਾਰਕ ਦੇ ਤੌਰ ਤੇ ਸਾਡੇ ਇੰਚਾਰਜ ਦੇ ਰੂਪ ਦੇ ਉੱਤੇ ਸੇਵਾ ਨਿਭਾਉਂਦੇ ਨੇ, ਉਹਨਾਂ ਦੇ ਨਾਲ ਭਾਈ ਯਾਦਵਿੰਦਰ ਸਿੰਘ ਜੀ ਧੰਦਲ, ਭਾਈ ਸਤਨਾਮ ਸਿੰਘ ਜੀ ਦਰਦੀ, ਕਵੀਸ਼ਰ ਜਥੇ ਵੀ ਪਹੁੰਚੇ ਨੇ। ਅਤੀ ਸਨਮਾਨਯੋਗ ਸਾਡੇ ਜਥੇਦਾਰ ਜੀ ਸਰਦਾਰ ਸੁਰਜੀਤ ਸਿੰਘ ਜੀ ਤੁਗਲਵਾਲ, ਅੰਤਰਿਮ ਕਮੇਟੀ ਮੈਂਬਰ, ਉਹਨਾਂ ਦੇ ਵੱਲੋਂ ਵੀ ਆਪ ਸਾਰੇ ਹੀ ਬੱਚਿਆਂ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।